20-25 ਦਿਨ ਤੋਂ ਨਾ ਭਾਜੀ ਸਾਡੇ ਦਾ ਜਿਹੜਾ ਟਰਾਂਸਫਾਰਮ ਖਰਾਬ ਹੋਇਆ ਪਿਆ ਵਾ, ਉਹ ਰੋਜ਼ ਹੀ ਰਾਤ ਨੂੰ 8:30, 9, 10 ਵਜੇ ਸੜ ਜਾਂਦਾ। ਫਿਰ ਸਾਨੂੰ ਸਾਰੇ ਭਰਾਵਾਂ ਇਕੱਠੇ ਹੋ ਕੇ ਇੱਥੇ ਆਉਣਾ ਪੈਂਦਾ, ਬਿਜਲੀ ਬੋਰਡ ਦੇ ਤਰਲੇ ਪਾਉਣੇ ਪੈਂਦੇ ਨੇ। ਰਾਤ ਨੂੰ 1-2 ਵਜੇ ਬੱਤੀ ਆਉਂਦੀ ਆ, ਫਿਰ ਉਹ ਜਿਹੜੀ 6-7 ਵਜੇ ਨਾਲ ਫਿਰ ਚਲੀ ਜਾਂਦੀ, ਫਿਰ ਦੁਪਹਿਰਾਂ ਨੂੰ ਠੀਕ ਹੁੰਦੀ ਹੈ। ਭਾਜੀ ਅਸੀਂ 20-25 ਦਿਨ ਹੋ ਗਿਆ, 6 ਵਾਰੀ ਕੰਪਲੇਂਟਾਂ ਦੇ ਚੁੱਕੇ SDO ਸਾਹਿਬ ਨੂੰ ਤੇ ਸਾਡਾ ਟਰਾਂਸਫਾਰਮ ਚੇਂਜ ਕੀਤਾ ਜਾਵੇ। ਉਹ ਰੋਜ਼ ਉੱਡ ਜਾਂਦਾ, ਰੋਜ਼ ਬਦਲਦੇ ਨੇ, ਰੋਜ਼ ਉੱਡ ਜਾਂਦਾ, ਸਾਡੀ ਸਮਝ ਤੋਂ ਬਾਹਰ ਹੋਇਆ ਪਿਆ ਵਾ। ਉਹ ਨਾ ਟਰਾਂਸਫਾਰਮ ਬਦਲਦੇ ਆ, ਆਉਂਦੇ ਨੇ ਫਿਊਜ਼ ਲਾ ਕੇ ਚਲੇ ਜਾਂਦੇ, ਸਾਡੇ ਮੁਲਾਜ਼ਮ ਦਾ ਫਿਊਜ਼ ਲਾਤਾ। ਭਾਜੀ ਇਹਦੇ ਨਾਲ ਤੇ ਕੋਈ ਮਸਲਾ ਹੱਲ ਨਹੀਂ। ਅੱਜ ਸਵੇਰ ਦੀ ਬੱਤੀ ਬੰਦ ਆ, ਟੈਂਕੀਆਂ 'ਚ ਪਾਣੀ ਨਹੀਂ, ਬੱਚੇ ਪਿਆਸੇ ਮਰਨ ਡਏ ਨੇ, ਸਾਡੇ ਹੱਥੋਂ ਵੱਸੋਂ ਗੱਲ ਬਾਹਰ ਹੋਈ ਪਈ ਹੈ।
ਕਿਹੜਾ ਕਿਹੜਾ ਏਰੀਆ ਸਵੇਰ ਦਾ ਬੰਦ ਹੈ?
ਭਾਈ ਸਾਡਾ ਗੌਸਪੁਰਾ ਏਰੀਆ ਹੈ, ਮਿਲਖੀ ਰਾਮ ਦਾ ਟਰਾਂਸਫਾਰਮ ਹੈ ਤੇ ਪਿਛਲੇ 20-25 ਦਿਨਾਂ ਤੋਂ ਇਹੋ ਹਾਲ ਆ।
ਭਾਈ ਸਰਕਾਰ ਇੱਕ ਪਾਸੇ ਕਹਿੰਦੀ ਹੈ ਜੀ ਬਿਜਲੀ ਫ੍ਰੀ ਦੇ ਰਹੇ ਹਾਂ, ਲੇਕਿਨ ਇੱਕ ਪਾਸੇ ਬੱਤੀ ਆਉਂਦੀ ਨਹੀਂ, ਇਹਦੇ ਬਾਰੇ ਕੀ ਕਹਿਣਾ?
ਭਾਜੀ ਬਿਜਲੀ ਫ੍ਰੀ ਦੇਣ ਦਾ ਤਾਂ ਫਾਇਦਾ ਹੀ ਕੋਈ ਨਹੀਂ ਜੇ ਬੱਤੀ ਆਉਣੀ ਨਹੀਂ। ਦੇਣੀ ਦਿੰਦੇ ਆ, ਸਰਕਾਰ ਦੇਣ ਦਿੰਦੀ ਵੀ ਇੱਕ ਦਿਨ ਤੇ 10 ਯੂਨਿਟਾਂ ਮਾਫ, ਪਰ ਜਿਹੜਾ ਸਾਡਾ ਬੱਤੀ ਬੰਦ 'ਚ ਹੀ ਦਿਨ ਨਿਕਲ ਰਿਹਾ, ਇਹਨਾਂ ਦੇ ਘਰ ਤੇ 10 ਯੂਨਿਟਾਂ ਮਾਫ ਹੋ ਰਹੀਆਂ, ਪਰ ਸਾਨੂੰ ਤੇ ਇੱਕ ਯੂਨਿਟ ਵੀ ਨਹੀਂ ਵਿੱਚੋਂ ਵਰਤਣ ਨੂੰ ਮਿਲੀ। ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਵੀ ਸਾਡੇ ਹੱਥ ਚੜਾ ਲਓ, ਅਗਰ ਤੁਹਾਨੂੰ ਸਜ਼ਾ ਦੇਣੀ ਹੈ ਸਾਨੂੰ ਜੇਲ੍ਹਾਂ 'ਚ ਸੁੱਟ ਲਓ, ਧੱਕੇ ਦੇ ਲਓ, ਜੋ ਮਰਜ਼ੀ ਕਰ ਲਓ, ਸਾਡੇ ਬੱਚਿਆਂ ਨੂੰ ਪਾਣੀ ਦੇ ਦਿਓ, ਸਾਨੂੰ ਬੱਤੀ ਦੇ ਦਿਓ।
ਇਹ ਕਾਰਨ 20 ਤੋਂ 25 ਦਿਨ ਹੋ ਗਏ ਵਿਚਾਰੇ ਗਰਮੀ 'ਚ ਮਰ ਰਹੇ ਨੇ। ਬੱਤੀ ਦੇ ਬੱਚੇ ਨਿੱਕੇ ਨਿੱਕੇ ਨੇ, ਵਿਲਕਦੇ ਫਿਰਦੇ ਨੇ। ਸਿਆਣਾ ਬਾਣਾ ਨਹੀਂ ਅੱਜ ਕੱਲ੍ਹ ਗਰਮੀ 'ਚ ਰਹਿ ਸਕਦਾ, ਬੱਚੇ ਕਿੱਦਾਂ ਰਹਿਣ? ਹਰ ਘਰ ਦੇ ਵਿੱਚ ਨਿੱਕੀ ਨਿੱਕਾ ਬੱਚਾ ਹੈ, ਨਲਕੇ ਹੈ ਨਹੀਂ ਆ, ਮੋਟਰਾਂ ਚੱਲਣੀਆਂ ਨੇ, ਮੋਟਰਾਂ ਚੱਲ ਨਹੀਂ ਰਹੀਆਂ, ਟੈਂਕੀਆਂ 'ਚ ਪਾਣੀ ਹੈ ਨਹੀਂ। ਭਾਜੀ ਅੱਜ ਗੁਰੂ ਨਾਨਕ ਕਾਲਜ ਦੇ ਸਾਹਮਣੇ ਬਿਲਕੁਲ ਸਾਡੇ ਕੋਲ 66 ਕੇਵੀ ਜਿਹੜੀ ਬਟਾਲੇ ਗੌਂਸਪੁਰੇ ਨੂੰ ਦੇ ਰਹੇ ਨੇ ਜ਼ਿਆਦਾਤਰ ਇਹ ਬੱਤੀ, ਉੱਥੇ ਧਰਨਾ ਲਾਇਆ। ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਸਾਡੇ ਉਸ ਇਲਾਕੇ ਨੂੰ ਬੱਤੀ ਪੂਰੀ ਨਹੀਂ ਦਿੱਤੀ ਜਾਏਗੀ।
ਭਾਜੀ ਕਿੰਨੀ ਦੇਰ ਬੱਤੀ ਜਾਂਦੀ ਹੈ?
ਆਉਂਦੀ ਕਦੋਂ ਇਹ ਪੁੱਛੋ ਮਹਾਰਾਜ, ਜਾਂਦੀ ਦਾ ਨਹੀਂ ਪੁੱਛੋ, ਆਉਂਦੀ ਕਦੋਂ? 5 ਮਿੰਟ ਨਹੀਂ ਆਉਂਦੀ, 5 ਮਿੰਟ ਕੀ 5 ਸਕਿੰਟ ਆਉਂਦੀ ਆ, ਅੱਗ ਲੱਗਦੀ ਆ ਉਹਨੂੰ, ਬਸ ਗਈ।
ਅਜਾਇਬ ਸਿੰਘ।
ਤੇ ਆਪਣੀ ਪੋਸਟ ਕੀ?
ਜੀ।
ਜਈ ਸਾਹਿਬ।
ਕਾਰਨ ਕਿ ਇਹਨਾਂ ਦਾ ਟਰਾਂਸਫਾਰਮਰ ਡੈਮੇਜ ਹੋਇਆ ਸੀ, ਉਹ ਸਵੇਰੇ ਬਦਲ ਦਿੱਤਾ ਗਿਆ। ਤਕਨੀਕੀ ਨੁਕਸ ਪੈਣ ਕਰਕੇ ਉਹ ਦੁਬਾਰਾ ਸੜ ਗਿਆ, ਉਹਦੇ ਕਰਕੇ ਸਪਲਾਈ ਬੰਦ ਆ। ਇਹਨਾਂ ਦੇ ਮੋਹਤਬਰ ਬੰਦਿਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਵਾ ਕਿ ਸਾਡੇ ਮੁਲਾਜ਼ਮ ਜਿਹੜੇ ਆ ਰਹੇ ਆ, ਕਿਉਂਕਿ ਸਟਾਫ ਤੇ ਸਾਡੇ ਕੋਲ ਹੈ ਨਹੀਂ, ਇੱਕ ਇੱਕ ਦੋ ਦੋ ਬੰਦੇ ਆ, ਸਾਰਾ ਕਿੰਨਾ ਤਗੜਾ ਬਟਾਲਾ ਆ, ਠੀਕ ਆ। ਉਹ ਉਹਨਾਂ ਕੰਪਲੇਂਟ ਕਰਨ ਗਏ ਸੀ, ਇਹਨਾਂ ਨੂੰ ਕਿਹਾ ਵੀ ਵਿਸ਼ਵਾਸ ਦਵਾਇਆ ਵੀ ਤੁਸੀਂ ਜਾਓ, ਬੰਦੇ ਆਉਂਦੇ ਆ, ਬੰਦਾ ਲੌਂਗੋਵਾਲ ਤੋਂ ਵੀ ਅਸੀਂ ਸੱਦ ਲਿਆ, ਕਿੰਨੀ ਦੂਰ ਤੋਂ ਆਉਣਾ ਆਏਗਾ, 200 ਦੀ ਉੱਥੇ ਟਰਾਲੀ ਲੱਗੀ ਹੈ, 200 ਦੇ ਟਰਾਂਸਫਾਰਮਰ ਸਪਲਾਈ ਚਲਾ ਦਿੰਦੇ ਆ, ਗੱਲ ਮੁੱਕ ਗਈ। ਪਰ ਇਹ ਸਮਝ ਨਹੀਂ ਰਹੇ।
ਕਿਹੜਾ ਏਰੀਆ ਬੰਦ ਹੈ?
ਇਹ ਮਿਲਖੀ ਵਾਲਾ ਗੌਂਸਪੁਰੇ ਦਾ ਟਰਾਂਸਫਾਰਮਰ ਲੱਗਦਾ।
ਤੇ ਕਦੋਂ ਤੱਕ ਬੱਤੀ ਠੀਕ ਹੋ ਜਾਊਗੀ?
ਮੁਲਾਜ਼ਮ ਆਉਣ ਤੇ ਅਸੀਂ 10-15 ਮਿੰਟਾਂ ਨਾਲ ਹੀ ਚਾਲੂ ਕਰ ਦਾਂਗੇ। ਅਸੀਂ ਤਾਂ ਕਿਹਾ ਵੀ ਇਹ ਤਕਨੀਕੀ ਕੰਮ ਹੈ, ਤਕਨੀਕੀ ਕੰਮ ਨੂੰ ਟਾਈਮ ਲੱਗਦਾ ਹੈ, 11 ਵੀ ਵੱਜ ਸਕਦੇ, 11:30 ਵਜੇ ਕੰਮ ਅਸੀਂ ਲੱਗ ਚਾਲੂ ਕਰਵਾ ਰਹੇ।
ਠੀਕ।